ਅੱਜ ਆਪਾਂ ਉਸ ਹੀਰੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹਨੂੰ ਪਾਉਣ ਵਾਸਤੇ ਲੱਖਾਂ ਹੀ ਕਤਲ ਹੋਏ, ਆਪਣਿਆਂ ਦੇ ਹੀ ਕਤਲ ਕਰ ਦਿੱਤੇ ਗਏ। ਤੇ ਕਿਵੇਂ ਸਿੱਖ ਰਾਜ ਦੇ ਵਿੱਚ Hira ਆਇਆ ਤੇ ਕਿਵੇਂ ਸਿੱਖ ਰਾਜ ਦੀ ਬਰਬਾਦੀ ਹੋਈ ਤੇ ਕਿਵੇਂ ਇਸ ਦਾ ਨਾਂ Kohenoor Hira ਰੱਖਿਆ ਗਿਆ। ਕਿਹਾ ਜਾਂਦਾ ਅੱਜ ਤੋਂ ਤਕਰੀਬਨ 5000 ਸਾਲ ਪਹਿਲਾਂ ਇਹ Hira ਗੋਲਕੁੰਡਾ ਦੀਆਂ ਖਦਾਨਾਂ, ਜਿਹੜੇ ਕਿ ਤੇਲੰਗਾਨਾ ਤੇ ਆਂਧਰਾ ਦੇ ਰਾਜ ਵਿੱਚ ਆਉਂਦੀਆਂ ਨੇ, ਉਦੋਂ ਇੱਥੇ ਕਲਕੱਤਿਆਂ ਦਾ ਰਾਜ ਹੁੰਦਾ ਸੀ ਤੇ ਖੁਦਾਈ ਦੌਰਾਨ ਇਹ Hira ਜਦੋਂ ਮਿਲਦਾ ਹੈ, ਇਹਦਾ ਭਾਰ ਜਿਹੜਾ ਤਕਰੀਬਨ 793 ਕੈਰਟ ਤੇ ਹੁਣ ਇਸ ਟਾਈਮ 105 ਕੈਰਟ ਦੇ ਕਰੀਬ ਰਹਿ ਗਿਆ। ਕਿਵੇਂ ਇਸ ਦਾ ਭਾਰ ਘਟਿਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਹੀਰੇ ਦੀ ਅਸਲੀਅਤ ਜਾਣ ਸਕਣ। ਜਦੋਂ ਇਹ Hira ਖਦਾਨਾਂ ਵਿੱਚੋਂ ਮਿਲਦਾ ਹੈ ਤੇ ਉੱਥੋਂ ਦੇ ਲੋਕ ਇਹ Hira ਭੱਦਰ ਕਾਲੀ ਮਾਤਾ ਦੇ ਮੰਦਰ ਦੀ ਮੂਰਤੀ ਦੀ ਖੱਬੀ ਅੱਖ ਦੇ ਵਿੱਚ ਟਿਕਾ ਦਿੰਦੇ ਨੇ। ਕਾਫੀ ਟਾਈਮ ਇਹ Hira ਉਸ ਮੂਰਤੀ ਦੀ ਅੱਖ ਵਿੱਚ ਟਿਕਿਆ ਰਹਿੰਦਾ ਹੈ। ਉਸ ਤੋਂ ਬਾਅਦ 'ਚ ਭਾਰਤ ਤੇ ਹਮਲਾ ਕਰਦਾ ਹੈ ਅਲਾਊਦੀਨ ਖਿਲਜੀ। ਅਲਾਊਦੀਨ ਖਿਲਜੀ ਆਪਣੇ ਕਮਾਂਡਰ ਮਲਕ ਕਪੂਰ ਦੀ ਜ਼ਿੰਮੇਵਾਰੀ ਲਾਉਂਦਾ ਹੈ ਉਸ ਹਮਲੇ ਵਾਸਤੇ। ਤੇ ਮਲਕ ਕਪੂਰ ਤੇ ਅਲਾਊਦੀਨ ਖਿਲਜੀ ਬਹੁਤ ਜ਼ਿਆਦਾ ਭਰੋਸਾ ਕਰਦਾ। ਅਲਾਊਦੀਨ ਖਿਲਜੀ ਕਲਕੱਤਿਆਂ ਦੇ ਰਾਜ ਤੇ ਆ ਕੇ ਹਮਲਾ ਕਰਦਾ ਹੈ ਤੇ ਉੱਥੋਂ ਬਹੁਤ ਸਾਰੀ ਲੁੱਟ ਖਸੁੱਟ ਕਰਦਾ ਹੈ। ਤੁਸੀਂ ਸੁਣਿਆ ਹੋਵੇਗਾ ਕਿ ਬਾਬਰ ਨੇ ਇੰਨੇ ਮੰਦਰ ਢਾਏ, ਅਲਾਊਦੀਨ ਖਿਲਜੀ ਨੇ ਇੰਨੇ ਢਾਏ, ਕਿਉਂਕਿ ਉਹ ਮੰਦਰ ਇਸ ਕਰਕੇ ਢਾਏ ਜਾਂਦੇ ਸੀ ਕਿਉਂਕਿ ਭਾਰਤ ਦਾ ਖਜ਼ਾਨਾ ਜ਼ਿਆਦਾਤਰ ਮੰਦਰਾਂ ਦੇ ਵਿੱਚ ਛੁਪਿਆ ਹੁੰਦਾ। ਤੇ ਮਲਕ ਕਪੂਰ ਵੀ ਉਸ ਮੰਦਰ ਤੇ ਹਮਲਾ ਕਰਦਾ ਜਿੱਥੇ Hira ਛੁਪਾਇਆ ਹੁੰਦਾ। ਉੱਥੇ ਬਹੁਤ ਜ਼ਿਆਦਾ ਲੁੱਟ ਖਸੁੱਟ ਕਰਦਾ ਹੈ। ਉਸ ਤੋਂ ਬਾਅਦ ਵਿੱਚ ਜਾਣ ਲੱਗਿਆਂ ਉਹਦੀ ਨਿਗਾਹ ਪੈਂਦੀ ਮੂਰਤੀ ਦੀ ਅੱਖ ਤੇ। ਜਦੋਂ ਇਹ Hira ਮੂਰਤੀ ਦੀ ਅੱਖ ਦੇ ਵਿੱਚ ਦੇਖਦਾ ਹੈ ਤੇ ਉਹ ਦੇਖ ਕੇ ਹੱਕਾ ਬੱਕਾ ਹੀ ਰਹਿ ਜਾਂਦਾ। ਤੇ ਉਹ ਮੂਰਤੀ ਦੀ ਅੱਖ ਦੇ ਵਿੱਚੋਂ Hira ਕੱਢ ਕੇ ਤੇ ਲੁੱਟੇ ਹੋਏ ਮਾਲ ਦੇ ਨਾਲ ਲੈ ਜਾਂਦਾ। ਵੇਖੋ, ਹੁਣ ਇਸ ਹੀਰੇ ਦੀ ਕਿਸਮਤ ਅਲਾਊਦੀਨ ਖਿਲਜੀ ਦੀ ਕਿਸਮਤ ਦੇ ਨਾਲ ਜੁੜ ਜਾਂਦੀ ਹੈ। ਲੁੱਟ ਦਾ Hira ਅਲਾਊਦੀਨ ਖਿਲਜੀ ਦੇ ਕੋਲ ਆਉਣ ਤੋਂ ਬਾਅਦ 'ਚ ਤਕਰੀਬਨ 6 ਸਾਲ ਬਾਅਦ ਅਲਾਊਦੀਨ ਖਿਲਜੀ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਤੇ Hira ਆਉਂਦਾ ਹੈ ਅਲਾਊਦੀਨ ਖਿਲਜੀ ਦੇ ਕਮਾਂਡਰ ਮਲਕ ਕਪੂਰ ਕੋਲ। ਮਲਕ ਕਪੂਰ Hira ਵੀ ਦੱਬ ਲੈਂਦਾ ਹੈ ਤੇ ਅਲਾਊਦੀਨ ਖਿਲਜੀ ਦਾ ਰਾਜ ਵੀ ਦੱਬ ਲੈਂਦਾ ਹੈ। ਤਕਰੀਬਨ 4-5 ਸਾਲਾਂ ਦੇ ਵਿੱਚ ਖਿਲਜੀਆਂ ਦਾ ਐਡਾ ਵੱਡਾ ਰਾਜ ਵੀ ਹੀਰੇ ਦੇ ਨਾਲ ਨਾਲ ਖਤਮ ਹੋ ਜਾਂਦਾ ਹੈ। ਤੇ ਫੇਰ ਭਾਰਤ ਤੇ ਰਾਜ ਆਉਂਦਾ ਹੈ ਤੁਗਲਕ, ਸੈਯਦ ਤੇ ਲੋਧੀਆਂ ਦਾ, ਜਿਨ੍ਹਾਂ ਨੇ ਲੁਧਿਆਣਾ ਸ਼ਹਿਰ, ਸੁਲਤਾਨਪੁਰ ਲੋਧੀ ਸ਼ਹਿਰ ਬਣਾਏ ਸੀ। ਇਹ ਤਿੰਨੇ ਮਿਲਾ ਕੇ ਤਕਰੀਬਨ ਭਾਰਤ ਤੇ 206 ਸਾਲ ਰਾਜ ਕਰਦੇ ਨੇ ਤੇ 206 ਸਾਲਾਂ ਦੇ ਵਿੱਚ ਇਸ ਹੀਰੇ ਦਾ ਕਿਤੇ ਵੀ ਜ਼ਿਕਰ ਨਹੀਂ ਆਉਂਦਾ। ਲੋਧੀਆਂ ਦਾ ਰਾਜ ਚੱਲ ਰਿਹਾ ਹੁੰਦਾ ਭਾਰਤ ਤੇ, ਤੇ ਇਸ ਰਾਜ ਨੂੰ ਤਹਿਸ ਨਹਿਸ ਕਰਨ ਵਾਸਤੇ ਭਾਰਤ ਤੇ ਹਮਲਾ ਕਰਦਾ ਏ ਬਾਬਰ।
ਬਾਬਰ ਇਬਰਾਹਿਮ ਲੋਧੀ ਨੂੰ ਪਾਣੀਪਤ ਦੀ ਲੜਾਈ ਵਿੱਚ ਹਰਾ ਦਿੰਦਾ ਹੈ ਤੇ ਭਾਰਤ ਵਿੱਚ ਪਹਿਲਾ ਮੁਗਲ ਰਾਜ ਸਾਮਰਾਜ ਕਾਇਮ ਕਰਦਾ ਹੈ। ਉਹ ਆਪਣੇ ਪੁੱਤਰ ਹਮਾਯੂੰ ਨੂੰ ਭੇਜਦਾ ਹੈ ਆਗਰੇ, ਕਿਉਂਕਿ ਲੋਧੀਆਂ ਦਾ ਸਾਰਾ ਖਜ਼ਾਨਾ ਆਗਰੇ ਵਿੱਚ ਹੀ ਪਿਆ ਹੁੰਦਾ ਹੈ। ਹਮਾਯੂੰ ਜਾਂਦਾ ਹੈ ਆਗਰੇ, ਆਗਰੇ ਉਹਨੂੰ ਸਾਰਾ ਖਜ਼ਾਨਾ ਮਿਲ ਜਾਂਦਾ ਹੈ। ਉਸ ਖਜ਼ਾਨੇ ਦੇ ਵਿੱਚ ਉਹਨੂੰ Kohenoor Hira ਵੀ ਮਿਲ ਜਾਂਦਾ ਹੈ। ਅੱਜ ਤੱਕ ਇਸ ਹੀਰੇ ਨੂੰ ਕੋਈ ਨਾਂ ਨਹੀਂ ਸੀ ਦਿੱਤਾ ਗਇਆ। ਬਾਬਰ ਕੋਲ ਆਉਣ ਤੋਂ ਬਾਅਦ 'ਚ ਇਸ ਨੂੰ ਲੋਕ ਬਾਬਰ ਦਾ Hira ਕਹਿਣ ਲੱਗ ਜਾਂਦੇ ਨੇ। ਬਾਬਰ ਦੀ ਮੌਤ ਤੋਂ ਬਾਅਦ ਦੇ ਵਿੱਚ ਇਹ Hira ਆਉਂਦਾ ਹੈ ਬਾਬਰ ਦੇ ਪੁੱਤਰ ਹਮਾਯੂੰ ਕੋਲ। ਤਕਰੀਬਨ 10 ਸਾਲ ਬਾਅਦ ਹਮਾਯੂੰ ਤੇ ਹਮਲਾ ਕਰਦਾ ਹੈ ਸ਼ੇਰ ਸ਼ਾਹ ਸੂਰੀ। ਸ਼ੇਰ ਸ਼ਾਹ ਸੂਰੀ ਬਾਬਰ ਦਾ ਹੀ ਇੱਕ ਕਮਾਂਡਰ ਸੀ। ਹਮਾਯੂੰ ਨੂੰ ਸ਼ੇਰ ਸ਼ਾਹ ਸੂਰੀ ਜੰਗ ਵਿੱਚ ਹਰਾ ਦਿੰਦਾ ਹੈ ਤੇ ਹਮਾਯੂੰ ਆਪਣੀ ਜਾਨ ਬਚਾ ਕੇ ਭਾਰਤ ਵਿੱਚੋਂ ਭੱਜਦਾ ਹੈ। ਭੱਜਦਾ ਹੋਇਆ ਪੰਜਾਬ ਦੇ ਰਸਤੇ ਮਿਲਦਾ ਹੈ ਦੂਸਰੇ ਸਿੱਖ ਗੁਰੂ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ। ਉਸ ਤੋਂ ਬਾਅਦ ਦੇ ਵਿੱਚ ਪਹੁੰਚਦਾ ਈਰਾਨ। ਈਰਾਨ ਵਿੱਚ ਉਹ ਮਿਲਦਾ ਹੈ ਈਰਾਨ ਦੇ ਬਾਦਸ਼ਾਹ ਸ਼ਾਹ ਤਮਕਸ ਨੂੰ। ਸ਼ਾਹ ਤਮਕਸ ਉਹਦੀ ਬਹੁਤ ਜ਼ਿਆਦਾ ਮਦਦ ਕਰਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹਮਾਯੂੰ ਉੱਥੇ ਰਹਿ ਕੇ ਆਪਣੀ ਫੌਜ ਨੂੰ ਤਕੜਾ ਕਰਦਾ ਹੈ ਤੇ ਫਿਰ ਭਾਰਤ ਤੇ ਹਮਲਾ ਕਰਦਾ ਹੈ ਤੇ ਆਣ ਕੇ ਆਪਣਾ ਭਾਰਤ ਤੇ ਫਿਰ ਰਾਜ ਸਥਾਪਿਤ ਕਰਦਾ ਹੈ। ਈਰਾਨ ਤੋਂ ਭਾਰਤ ਆਉਂਦੇ ਸਮੇਂ ਇਹ Kohenoor Hira ਹਮਾਯੂੰ ਆਪਣੇ ਦੋਸਤ ਸ਼ਾਹ ਤਮਕਸ ਨੂੰ ਦੇ ਕੇ ਆ ਜਾਂਦਾ ਹੈ, ਕਿਉਂਕਿ ਸ਼ਾਹ ਤਮਕਸ ਨੇ ਹਮਾਯੂੰ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੁੰਦੀ ਹੈ ਤੇ ਇਹ ਤੋਹਫੇ ਵਜੋਂ ਉਹਨੂੰ Hira ਦਿੰਦਾ ਹੈ। ਇਹ ਪਹਿਲੀ ਵਾਰ Hira ਭਾਰਤ ਤੋਂ ਬਾਹਰ ਗਿਆ ਸੀ ਤੇ ਇਸ ਹੀਰੇ ਨੂੰ ਭਾਰਤ ਦੀ ਮਿੱਟੀ ਵਾਰ-ਵਾਰ ਭਾਰਤ ਵੱਲ ਹੀ ਖਿੱਚ ਕੇ ਲਿਆਉਂਦੀ ਹੈ। ਤੇ ਕਿਸਮਤ ਵੇਖੋ ਇਸ ਹੀਰੇ ਦੀ, ਕੁਝ ਟਾਈਮ ਬਾਅਦ ਹੀ ਇਹ Hira ਫਿਰ ਭਾਰਤ ਆਉਣ ਵਾਲਾ ਸੀ। ਸ਼ਾਹ ਤਮਕਸ ਭਾਰਤ ਦੇ ਦੱਖਣ ਵਿੱਚ ਬੈਠੇ ਹੋਏ ਅਹਿਮਦਨਗਰ ਦੇ ਸੁਲਤਾਨ ਨਾਲ ਦੋਸਤੀ ਕਰਨੀ ਚਾਹੁੰਦਾ ਹੈ ਤੇ ਉਹ ਤੋਹਫੇ ਵਜੋਂ ਇਹ Hira ਉਹਨੂੰ ਭੇਜਣਾ ਚਾਹੁੰਦਾ ਹੈ। ਤੇ ਇੱਕ ਦੂਤ ਨੂੰ ਭੇਜਿਆ ਜਾਂਦਾ ਹੈ Hira ਦੇ ਕੇ ਭਾਰਤ ਵੱਲ। ਰਸਤੇ ਵਿੱਚ ਆਉਂਦਿਆਂ ਉਹ ਦੂਤ ਗਾਇਬ ਹੋ ਜਾਂਦਾ ਹੈ ਤੇ ਉਹਦੇ ਨਾਲ Hira ਵੀ ਗਾਇਬ ਹੋ ਜਾਂਦਾ ਹੈ। ਬੜੀ ਭਾਲ ਕੀਤੀ ਜਾਂਦੀ ਹੈ, ਨਾ ਉਹ ਦੂਤ ਮਿਲਦਾ ਹੈ, ਨਾ Hira ਮਿਲਦਾ ਹੈ। ਤਕਰੀਬਨ ਇਸ ਗੱਲ ਨੂੰ 100 ਸਾਲ ਬੀਤ ਜਾਂਦਾ ਹੈ। ਉਸ ਹੀਰੇ ਨਾਲ ਜੁੜੇ ਲੋਕ ਵੀ ਦੁਨੀਆ ਛੱਡ ਕੇ ਜਾ ਚੁੱਕੇ ਨੇ ਤੇ ਲੋਕਾਂ ਦੇ ਦਿਮਾਗ ਵਿੱਚੋਂ ਵੀ ਹੀਰੇ ਦੀ ਗੱਲਬਾਤ ਖਤਮ ਹੋ ਜਾਂਦੀ ਹੈ। ਤਕਰੀਬਨ 100 ਸਾਲ ਬਾਅਦ ਇਹ Hira ਦੇਖਿਆ ਜਾਂਦਾ ਏ ਕਰਨਾਟਕ ਦੇ ਇੱਕ ਹੀਰਿਆਂ ਦੇ ਵਪਾਰੀ ਮੀਰ ਜੁਮਲਾ ਕੋਲ। ਮੀਰ ਜੁਮਲਾ ਇੱਕ ਬਹੁਤ ਹੀ ਅਮੀਰ ਵਪਾਰੀ ਸੀ ਤੇ ਉਹ ਕਰਨਾਟਕ ਦੇ ਹੁਕਮਰਾਨਾਂ ਤੋਂ ਡਰਦਾ ਹੋਇਆ ਭੱਜਦਾ ਏ ਦਿੱਲੀ ਵੱਲ।
ਦਿੱਲੀ ਦੇ ਤਖ਼ਤ ਤੇ ਬੈਠੇ ਹੋਏ ਸ਼ਾਹਜਹਾਨ ਨੂੰ ਆਣ ਕੇ ਮਿਲਦਾ ਹੈ ਤੇ ਉਹਨੂੰ ਨਜ਼ਰਾਨੇ ਦੇ ਰੂਪ ਵਿੱਚ ਇਹ Hira ਭੇਟ ਕਰ ਦਿੰਦਾ ਹੈ। ਦਰਬਾਰ ਵਿੱਚ Hira ਆਉਂਦਿਆਂ ਹੀ ਚਰਚਾ ਛਿੜ ਜਾਂਦੀ ਹੈ ਕਿ ਇਹ ਤਾਂ ਉਹੀ Hira ਜਿਹੜਾ ਅੱਜ ਤੋਂ ਤਕਰੀਬਨ 100 ਸਾਲ ਪਹਿਲਾਂ ਗਵਾਚਾ ਸੀ। ਹੁਣ ਵਾਲਾ Hira ਤੇ ਪਹਿਲਾਂ ਵਾਲਾ Hira, ਇਹਦੇ ਨਾਲ ਕਾਫੀ ਗੱਲਾਂ ਮੇਲ ਖਾਂਦੀਆਂ ਸੀ। ਸ਼ਾਹਜਹਾਨ ਤੋਂ ਬਾਅਦ ਦੇ ਵਿੱਚ ਇਹ Hira ਆਉਂਦਾ ਏ ਉਹਦੇ ਪੁੱਤਰ ਔਰੰਗਜ਼ੇਬ ਕੋਲ। ਦਿੱਲੀ ਦੇ ਤਖ਼ਤ ਤੇ ਬੈਠਾ ਔਰੰਗਜ਼ੇਬ ਇਸ ਹੀਰੇ ਨੂੰ ਹੋਰ ਜ਼ਿਆਦਾ ਚਮਕਦਾਰ ਬਣਾਉਣਾ ਚਾਹੁੰਦਾ ਹੈ। ਇਸ ਲਈ ਉਹ ਹੀਰਿਆਂ ਦੇ ਕਾਰੀਗਰ ਬੋਰਜੀਆ ਨੂੰ ਬਾਹਰੋਂ ਮੰਗਵਾਉਂਦਾ ਹੈ ਤੇ ਬੋਰਜੀਆ ਆਣ ਕੇ ਜਦੋਂ ਇਸ ਹੀਰੇ ਨੂੰ ਤਲਾਸ਼ਦਾ ਹੈ ਤੇ ਤਰਾਸ਼ਦਿਆਂ ਹੋਇਆਂ Hira ਟੁੱਟ ਜਾਂਦਾ ਹੈ ਤੇ ਉਹਦੇ ਕਈ ਟੁਕੜੇ ਹੋ ਜਾਂਦੇ ਨੇ। ਤੇ ਬੋਰਜੀਆ ਉੱਥੇ ਘਬਰਾਇਆ ਹੋਇਆ ਇੱਕ ਚਲਾਕੀ ਖੇਡਦਾ। ਉਹ ਇੱਕ ਪੀਸ ਨੂੰ ਪੂਰਾ ਚਮਕਦਾਰ ਬਣਾ ਕੇ ਤੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰਦਾ। ਜਦੋਂ ਇਸ ਹੀਰੇ ਨੂੰ ਔਰੰਗਜ਼ੇਬ ਵੇਖਦਾ ਹੈ ਤੇ ਉਹ ਬਹੁਤ ਗੁੱਸੇ ਵਿੱਚ ਆਉਂਦਾ ਹੈ। ਉਹਨੇ ਬੋਰਜੀਆ ਨੂੰ ਇਨਾਮ ਤਾਂ ਕੀ ਦੇਣਾ ਸੀ, ਉਹਨੂੰ ਕੈਦ ਦੇ ਵਿੱਚ ਸੁੱਟ ਦਿੰਦਾ ਹੈ। ਇੱਥੇ ਹੁਣ ਇਸ ਹੀਰੇ ਦਾ ਸਭ ਤੋਂ ਵੱਡਾ ਹੋਣ ਦਾ ਖਿਤਾਬ ਛੁੱਟ ਜਾਂਦਾ, ਪਰ ਚਮਕ ਦੇ ਮਾਮਲੇ ਦੇ ਵਿੱਚ Hira ਅਜੇ ਵੀ ਦੁਨੀਆ ਦਾ ਸਭ ਤੋਂ ਨੰਬਰ 1 Hira ਸੀ। 793 ਕੈਰਟ ਤੋਂ ਇਹ ਸਿਰਫ 186 ਕੈਰਟ ਦਾ ਹੀ ਰਹਿ ਜਾਂਦਾ। ਔਰੰਗਜ਼ੇਬ ਇਸ ਹੀਰੇ ਨੂੰ ਆਪਣੇ ਤਖ਼ਤੇ ਤੌਸ ਵਿੱਚ ਜੜਾ ਦਿੰਦਾ ਹੈ। ਤਖ਼ਤੇ ਤੌਸ ਇੱਕ ਬਹੁਤ ਹੀ ਮਹਿੰਗਾ ਸਿੰਘਾਸਣ ਹੁੰਦਾ, ਜਿਹਦੇ ਉੱਪਰ ਤਕਰੀਬਨ 1100 ਕਿਲੋ ਸੋਨਾ ਤੇ 2 ਕਰੋੜ ਰੁਪਈਆ ਲੱਗਦਾ ਹੈ। ਤਖ਼ਤੇ ਤੌਸ ਦੇ ਉੱਪਰ ਦੋ ਮੋਰ ਲੱਗੇ ਹੁੰਦੇ ਆ। ਮੋਰ ਦੀ ਇੱਕ ਅੱਖ ਦੇ ਵਿੱਚ ਇਹ Hira ਲਗਾ ਦਿੱਤਾ ਜਾਂਦਾ ਹੈ। ਔਰੰਗਜ਼ੇਬ ਦੀ ਮੌਤ ਤੋਂ ਬਾਅਦ 'ਚ ਤਖ਼ਤ ਤੇ ਬੈਠਦਾ ਹੈ ਉਸ ਦਾ ਪੁੱਤਰ ਬਹਾਦਰ ਸ਼ਾਹ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਦੇ ਵਿੱਚ ਮੁਗਲ ਸਾਮਰਾਜ ਦੀਆਂ ਭਾਰਤ ਦੇ ਵਿੱਚੋਂ ਜੜ੍ਹਾਂ ਹਿੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਕਰੀਬਨ ਤਿੰਨ ਚਾਰ ਬਾਦਸ਼ਾਹ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਬਦਲ ਜਾਂਦੇ ਨੇ। ਉਸ ਤੋਂ ਬਾਅਦ 'ਚ ਘੁੰਮਦਾ ਘੁਮਾਉਂਦਾ Hira ਪਹੁੰਚਦਾ ਏ ਦਿੱਲੀ ਦੇ ਤਖ਼ਤ ਤੇ ਬੈਠੇ ਮੁਹੰਮਦ ਸ਼ਾਹ ਰੰਗੀਲੇ ਕੋਲ। ਮੁਹੰਮਦ ਸ਼ਾਹ ਰੰਗੀਲਾ ਸਭ ਤੋਂ ਨਖਿੱਧ ਮੁਗਲ ਬਾਦਸ਼ਾਹ ਆ। ਅਸਲ ਦੇ ਵਿੱਚ ਨਾਮ ਉਹਦਾ ਮੁਹੰਮਦ ਸ਼ਾਹ ਹੀ, ਰੰਗੀਲਾ ਉਹਨੂੰ ਰੰਗ ਰਲੀਆਂ ਮਨਾਉਣ ਵਾਸਤੇ ਕਿਹਾ ਜਾਂਦਾ। ਉਹ ਬਹੁਤ ਹੀ ਅਯਾਸ਼ ਤੇ ਨਖਿੱਧ ਬਾਦਸ਼ਾਹ ਸੀ। 18ਵੀਂ ਸਦੀ ਵਿੱਚ ਹਮਲਾਵਰ ਆਉਂਦਾ ਇਰਾਨ ਤੋਂ ਨਾਦਰ ਸ਼ਾਹ ਆਪਣੀ 1.5 ਲੱਖ ਫੌਜ ਲੈ ਕੇ ਤੇ ਦਿੱਲੀ ਤੇ ਹਮਲਾ ਕਰ ਦਿੰਦਾ। ਮੁਹੰਮਦ ਸ਼ਾਹ ਰੰਗੀਲੇ ਦੀ 10 ਲੱਖ ਦੀ ਫੌਜ ਨਾਦਰ ਸ਼ਾਹ ਦੀ 1.5 ਲੱਖ ਦੇ ਫੌਜ ਦੇ ਸਾਹਮਣੇ ਨਹੀਂ ਟਿਕਦੀ ਤੇ ਉਹਨਾਂ ਨੂੰ ਹਰਾ ਦਿੰਦੀ ਏ। ਉਸ ਤੋਂ ਬਾਅਦ 'ਚ ਦਿੱਲੀ ਤੇ ਕਤਲੋਗਾਰਤ ਕਰਦਾ ਹੈ। ਇੱਕ ਦਿਨ ਦੇ ਵਿੱਚ 30,000 ਦਿੱਲੀ ਦੇ ਲੋਕਾਂ ਨੂੰ ਮਾਰ ਦਿੰਦਾ ਹੈ। ਤੇ ਫਿਰ ਮੁਹੰਮਦ ਸ਼ਾਹ ਰੰਗੀਲੇ ਦਾ ਮੰਤਰੀ ਨਾਦਰ ਸ਼ਾਹ ਦੇ ਪੈਰਾਂ ਵਿੱਚ ਪੱਗ ਰੱਖ ਦਿੰਦਾ, ਤੁਹਾਨੂੰ ਜੋ ਚਾਹੀਦਾ ਤੁਸੀਂ ਲੈ ਲਓ, ਪਰ ਇਹਨਾਂ ਬੇਕਸੂਰ ਲੋਕਾਂ ਨੂੰ ਛੱਡ ਦਿਓ।
تے فیر نادر شاہ محمد شاہ رنگیلے اگے اک منگ رکھدا اے، کہندا کہ مینوں کوئی تہاڈے راج دی، کوئی سنگھاسن دی لوڑ نہیں، مینوں 90 کروڑ روپیہ چاہیدا۔ محمد شاہ رنگیلا اپنا سارا خزانہ نادر شاہ سامنے رکھ دیندا اے تے نادر شاہ اوتھے جشن مناؤن لگ پیندا۔ نادر شاہ جدوں 90 کروڑ حاصل کر کے خوشی منا رہیا اے، اس جشن دے وچ نچن والی اک عورت سی، جیہڑی پہلاں محمد شاہ رنگیلے کول نچدی ہوندی سی۔ اوہ نادر شاہ نوں کہندی، "توں کاہدی خوشی منا رہیا؟ جیہڑی قیمتی چیز اوہ تاں تیرے ہتھ نہیں آئی۔" کہ اک بہت ہی قیمتی Hira اے، جیہڑا کہ ایس ٹائم محمد شاہ رنگیلے دی پگ وچ اے۔ محمد شاہ رنگیلے نے اوہ Hira تخت طاؤس توں پٹوا کے اپنی پگ دے وچ رکھیا ہویا سی۔ تے اگلے دن نادر شاہ فیر اک چال کھیڈدا۔ اوہ کہندا، "اج توں بعد چ آپاں بھرا بھرا، آپاں کدی نہیں لڑنا ہیگا، تے آ آپاں گل لگیے۔" تے جدوں گل لگدا، اوہ کہندا وی ساڈے رواج جدوں اسیں گل لگدے آں تے پگ نال پگ وٹاؤنے آں۔ تے جدوں پگ وٹاؤن لگدا، محمد شاہ رنگیلے دی پگ اتاردا اے تے اوہنوں اوہ بہت ہی بیش قیمتی Hira ویکھ کے نادر شاہ ہکا بکا رہ جاندا۔ اوہدیاں اکھاں کھلیاں دیاں کھلیاں رہ جاندیاں۔ اینا قیمتی Hira جیہنوں ویکھ کے نادر شاہ دے منہ دے وچوں لفظ نکلدے آ، فارسی دے لفظ Kohenoor. Kohenoor دا مطلب اے، کوہِ مطلب پہاڑ، نور مطلب روشنی، روشنی دا پہاڑ۔ سوچو کنا چمکدار ہووے گا۔ ہزاراں سالاں بعد اس ਹੀਰੇ ਨੂੰ اک نام ملدا اے، Kohenoor Hira. 90 کروڑ روپیہ، 1100 کلو سونا تے اوہ دنیا دا بیش قیمتی Hira لے کے نادر شاہ پہنچدا ایران دی دھرتی تے۔ سوچو، جیہدے کول اینا دھن دولت، اینا سونا، اینا قیمتی Hira آؤن توں بعد دے وچ اوہدیاں 100 پیڑھیاں وی ویہلے بہہ کے کھا سکدیاں۔ پر اس ਹੀਰੇ ਨੇ ਨਾਦਰ ਸ਼ਾਹ ਨਾਲ ਕੋਈ ਬਹੁਤੀ ਵਫ਼ਾ ਨਹੀਂ ਕਮਾਈ। ਦੁਖੀ ਹੋ ਗਈ اوہدی زندگی، ਜੰਗਾਂ ਯੁੱਧਾਂ ਵਿੱਚ ਬਿਜ਼ੀ ਹੋ ਗਿਆ। ਤਕਰੀਬਨ 7 ਸਾਲ ਬਾਅਦ ਸੁੱਤੇ ਪਏ ਨਾਦਰ ਸ਼ਾਹ ਨੂੰ ਉਹਦੇ ਨਾਲ ਦੇ ਨੇ ਗਲਾ ਵੱਢ ਕੇ ਮਾਰ ਦਿੱਤਾ। ਤੇ ਇੱਥੋਂ ਸ਼ੁਰੂ ਹੁੰਦਾ ਹੈ ਕਤਲੇਆਮ, ਜੰਗਾਂ ਯੁੱਧਾਂ ਦਾ ਦੌਰ ਇਸ ਹੀਰੇ ਨੂੰ ਪਾਉਣ ਵਾਸਤੇ। ਨਾਦਰ ਸ਼ਾਹ ਦੀ ਮੌਤ ਤੋਂ ਬਾਅਦ 'ਚ ਇਹ Kohenoor Hira ਆ ਜਾਂਦਾ ਹੈ ਉਹਦੇ ਭਤੀਜੇ ਅਲੀ ਸ਼ਾਹ ਕੋਲ। ਅਲੀ ਸ਼ਾਹ ਦੀਆਂ ਅੱਖਾਂ ਕੱਢ ਲਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਇਹ Hira ਆ ਜਾਂਦਾ ਹੈ ਨਾਦਰ ਸ਼ਾਹ ਦੇ ਪੋਤਰੇ ਸ਼ਾਹਰੁਖ ਮਿਰਜ਼ਾ ਕੋਲ।
ਉਹਨੂੰ وی ਤਸੀਹੇ ਦਿੱਤੇ ਜਾਂਦੇ ਆ, ਉਹਦੇ ਸਿਰ ਵਿੱਚ ਗਰਮ ਲੋਹਾ ਕਰਕੇ ਪਾਇਆ ਜਾਂਦਾ ਐ। ਐਨੇ ਤਸੀਹੇ ਦਿੱਤੇ ਜਾਂਦੇ ਆ, ਪਰ ਸ਼ਾਹਰੁਖ ਮਿਰਜ਼ਾ ਆਪਣੇ ਦਾਦੇ ਦੇ ਦੋਸਤ ਨੂੰ ਅਹਿਮਦ ਸ਼ਾਹ ਅਬਦਾਲੀ ਨੂੰ ਇਹ Hira ਦੇ ਦਿੰਦਾ ਐ ਤੇ ਹੁਣ ਹੀਰੇ ਦਾ ਮਾਲਕ ਬਣ ਜਾਂਦਾ ਐ ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਬਣਦਾ ਐ ਬਾਦਸ਼ਾਹ ਤੇ ਦੁਰਾਨੀ ਸਾਮਰਾਜ ਦੀ ਨੀਂਹ ਰੱਖਦਾ ਐ। ਕਿਹਾ ਜਾਂਦਾ ਐ ਕਿ ਦੂਜਿਆਂ ਦੇ ਨਕਸ਼ੇ ਤੇ ਚੱਲਦਾ ਹੋਇਆ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਤਕਰੀਬਨ ਅੱਠ ਹਮਲੇ ਕਰਦਾ ਐ। ਜਦੋਂ ਇਹ ਹਮਲਾ ਕਰਦਾ ਐ, ਯੁੱਧ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਬਾਂਹ ਨਾਲ ਬੰਨ੍ਹਿਆ ਹੁੰਦਾ ਸੀ ਇਹ Kohenoor Hira. ਅਬਦਾਲੀ ਦੀ ਮੌਤ ਤੋਂ ਬਾਅਦ 'ਚ ਇਹ Hira ਆਉਂਦਾ ਐ ਉਸ ਦੇ ਪੁੱਤਰ ਤੈਮੂਰ ਕੋਲ। ਤੈਮੂਰ ਦੀ ਮੌਤ ਤੋਂ ਬਾਅਦ 'ਚ ਇਹ Hira ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਕੋਲ ਪਹੁੰਚਦਾ ਐ। ਇਹ ਉਹ ਸ਼ਾਹ ਜ਼ਮਾਨ ਏ ਜਿਸ ਨੂੰ ਹਰਾ ਕੇ ਪੰਜਾਬ ਦਾ 19 ਸਾਲ ਦਾ ਪੁੱਤ ਬਣਦਾ ਏ ਪੰਜਾਬ ਦਾ ਮਹਾਰਾਜਾ, ਮਹਾਰਾਜਾ ਰਣਜੀਤ ਸਿੰਘ। ਸ਼ਾਹ ਜ਼ਮਾਨ ਲਈ ਵੀ ਇਹ Hira ਮੁਸੀਬਤਾਂ ਹੀ ਲੈ ਕੇ ਆਉਂਦਾ ਐ। ਉਹਨੂੰ ਧੋਖੇ ਨਾਲ ਕੈਦ ਕਰ ਲਿਆ ਜਾਂਦਾ ਐ ਕਿ ਦੱਸ Hira ਕਿੱਥੇ ਆ, ਤੇ ਸ਼ਾਹ ਜ਼ਮਾਨ ਬੜੀ ਚਲਾਕੀ ਨਾਲ ਉਹ Hira ਕਿਲ੍ਹੇ ਦੀ ਦਰਾਰ ਵਿੱਚ ਸੁੱਟ ਦਿੰਦਾ। ਉਸ ਤੋਂ ਬਾਅਦ ਦੇ ਵਿੱਚ ਸ਼ਾਹ ਜ਼ਮਾਨ ਦੇ ਭਰਾ ਸ਼ਾਹ ਸ਼ੁਜਾ ਨੂੰ ਇਸ ਗੱਲ ਦਾ ਪਤਾ ਲੱਗਦਾ ਐ ਤੇ ਉਹ ਕਿਲ੍ਹੇ ਤੇ ਹਮਲਾ ਕਰਦਾ ਐ ਤੇ ਜਿਹਨੇ ਸ਼ਾਹ ਜ਼ਮਾਨ ਨੂੰ ਕੈਦ ਕੀਤਾ ਹੁੰਦਾ ਐ, ਉਹਨੂੰ ਕਹਿੰਦਾ, "ਦੱਸ Hira ਕਿੱਥੇ ਆ?" ਉਹਦੇ ਕੋਲ Hira ਹੋਵੇ ਤੇ ਉਹ ਦਏ, ਉਹ Hira ਨਹੀਂ ਦਿੰਦਾ ਤੇ ਸ਼ਾਹ ਸ਼ੁਜਾ ਉਹਦਾ ਕਤਲ ਕਰ ਦਿੰਦਾ ਐ ਤੇ ਕਿਲ੍ਹੇ ਦੇ ਵਿੱਚ ਪੂਰੀ ਤੋੜ-ਫੋੜ ਕਰਦਾ ਐ, ਕਿਲ੍ਹੇ ਨੂੰ ਤਹਿਸ-ਨਹਿਸ ਕਰ ਦਿੰਦਾ। ਉਸ ਤਹਿਸ ਹੋਏ ਕਿਲ੍ਹੇ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਰਹਿੰਦੇ ਨੇਂ, ਪਰ ਉਸ ਹੀਰੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ। ਇੱਕ ਦਿਨ ਇੱਕ ਮੌਲਵੀ ਉਸ ਕਿਲ੍ਹੇ ਵਿੱਚੋਂ ਲੰਘ ਰਿਹਾ ਹੁੰਦਾ ਐ ਤੇ ਉਹਦੀ ਨਿਗਾਹ ਉਸ ਹੀਰੇ ਤੇ ਜਾ ਕੇ ਪੈਂਦੀ ਐ। ਉਹ ਚਮਕਦਾ ਹੋਇਆ Hira ਆਪਣੇ ਨਾਲ ਘਰ ਲੈ ਜਾਂਦਾ ਐ ਤੇ ਜਦੋਂ ਉਹ ਕੁਝ ਲਿਖ ਰਿਹਾ ਹੁੰਦਾ ਤੇ ਉਸ ਹੀਰੇ ਦਾ ਪੇਪਰ ਵੇਟ ਦੀ ਤਰ੍ਹਾਂ ਕਾਗਜ਼ਾਂ ਦੇ ਉੱਪਰ ਰੱਖਦਾ ਐ, ਉਹਦਾ ਇਸਤੇਮਾਲ ਕਰ ਰਿਹਾ ਹੁੰਦਾ। ਹੌਲੀ ਹੌਲੀ ਇਹ ਗੱਲ ਉੱਡਦੀ ਉੱਡਦੀ ਸ਼ਾਹ ਸ਼ੁਜਾ ਦੇ ਸਿਪਾਹੀਆਂ ਕੋਲ ਪਹੁੰਚਦੀ ਏ। ਉਹ ਆਣ ਕੇ ਮੌਲਵੀ ਕੋਲ ਆਉਂਦੇ ਆ, ਕਹਿੰਦੇ ਆ, "ਦੱਸ ਤੇਰੇ ਕੋਲ Hira ਕਿੱਥੋਂ ਆਇਆ?" ਉਹ ਕਹਿੰਦਾ, "ਬਈ ਮੈਨੂੰ ਤਾਂ ਪਤਾ ਨਹੀਂ ਵੀ ਮੈਨੂੰ ਤਾਂ ਉਸ ਜਗ੍ਹਾ ਦੇ ਖੰਡਰ ਦੇ ਵਿੱਚੋਂ ਮਿਲਿਆ।" ਤੇ ਉਹ ਸਿਪਾਹੀ ਲੈ ਜਾਂਦੇ ਨੇਂ, ਉਹ Hira ਪਹੁੰਚ ਜਾਂਦਾ ਏ ਸ਼ਾਹ ਸ਼ੁਜਾ ਦੇ ਕੋਲ। ਸ਼ਾਹ ਸ਼ੁਜਾ ਕੋਲ ਜਦੋਂ ਇਹ Kohenoor Hira ਆਉਂਦਾ ਤੇ ਉਹ ਬਹੁਤ ਖੁਸ਼ ਹੁੰਦਾ ਐ, ਕਿਉਂਕਿ ਉਹ ਕਹਿੰਦਾ ਐ, ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਮੇਰੇ ਕੋਲ Hira ਏ। ਇਸ ਹੀਰੇ ਨਾਲ ਇਹ ਵੀ ਗੱਲ ਜੁੜ ਚੁੱਕੀ ਸੀ ਕਿ ਜਿਹਦੇ ਕੋਲ ਇਹ Hira ਆਉਂਦਾ ਐ, ਉਹ ਦੁਨੀਆ ਤੇ ਰਾਜ ਕਰਦਾ ਐ। ਰਾਜ ਤਾਂ ਕੀ ਕਰਨਾ ਸੀ, ਇਹ Hira ਸ਼ਾਹ ਸ਼ੁਜਾ ਨੂੰ ਲੈ ਬੈਠਾ। ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਉਹਦਾ ਰਾਜ ਭਾਗ ਵੀ ਚਲਾ ਗਿਆ, ਕੰਗਾਲ ਹੋ ਗਿਆ। ਕੰਗਾਲ ਹੋ ਕੇ ਆਪਣੇ ਪਰਿਵਾਰ ਨੂੰ ਲੈ ਕੇ ਉੱਥੋਂ ਭੱਜਦਾ ਐ।
تے آ رہیا ہوندا اے بھارت وچ، تے اگوں اوہنوں کشمیر دا راجا عطے محمد دھوکھے نال گرفتار کر لیندا اے تے قلعے وچ قید کر لیندا۔ عطے محمد شاہ شجاع نوں کہندا اے کہ Kohenoor Hira ਤੇਰੇ کول اے، لیا مینوں دے دے۔ ਸ਼ਾਹ ਸ਼ੁਜਾ پہلاں ہی چالاکی نال ایہہ Hira اپنی بیگم وفا بیگم نوں پھڑا دیندا اے۔ تے وفا بیگم نوں جدوں اس گل دا پتہ لگدا اے کہ میرے گھر والے نوں عطے محمد نے گرفتار کر لیا اے، تے اوہ بھجدی اے اپنے پتی دی جان بچاؤن واسطے۔ تے اوہ ایویں دا کوئی شکتیشالی بندہ لبھدی اے جیہڑا عطے محمد کولوں اس دے گھر والے نوں چھڈا سکے۔ فیر اوہ جاندی اے دربارِ Khalsa ਮਹਾਰਾਜਾ ਰਣਜੀਤ ਸਿੰਘ کول۔ وفا بیگم ਮਹਾਰਾਜਾ ਰਣਜੀਤ ਸਿੰਘ کول آن کے کہندی اے کہ ਮੇਰੇ ਘਰ ਵਾਲੇ ਸ਼ਾਹ ਸ਼ੁਜਾ ਨੂੰ ਕਸ਼ਮੀਰ ਦੇ ਰਾਜੇ ਨੇ ਬੰਦੀ ਬਣਾ ਲਿਆ ਤੇ ਉਹਨੂੰ ਤੁਸੀਂ ਉਹਦੀ ਕੈਦ ਚੋਂ ਛੁਡਵਾਓ। ਜਜ਼ਬਾਤਾਂ ਵਿੱਚ ਬਹਿ ਕੇ اوہ کہندی آ، ਮੇਰੇ کول دنیا ਦਾ ਬੇਸ਼ਕੀਮਤੀ Hira اے، جے تسیں ਮੇਰੇ ਘਰ والے نوں اوہدی قید چوں چھڈوا لو گے تے میں اوہ Hira تہانوں دے داں گی۔ اس توں بعد چ ਮਹਾਰਾਜਾ ਰਣਜੀਤ ਸਿੰਘ اپنے سینکاں نال جا کے کشمیر تے حملہ کردا اے تے ਸ਼ਾਹ ਸ਼ੁਜਾ نوں چھڈا لیاؤندا۔ تے فیر ਮਹਾਰਾਜਾ ਰਣਜੀਤ ਸਿੰਘ اوہناں نوں کہندے آ کہ لیاؤ، اوہ Hira دیو۔ اس توں بعد دے وچ ਸ਼ਾਹ ਸ਼ੁਜਾ ਤੇ اوہدی بیگم وفا بیگم چالاکی کھیڈدے نیں۔ اوہ Hira دین توں کتراؤندے نیں تے وار-وار کوئی نہ کوئی بہانہ بناؤندے نیں۔ تے ਮਹਾਰਾਜਾ ਰਣਜੀਤ ਸਿੰਘ ਜੀ اوہناں نوں کہندے نیں، تسیں ਮੇਰੀ قید وچ ہو، میں چاہواں تے دھکے نال وی تہاڈے توں Hira کھوہ سکدا، پر ساڈا سکھ دھرم سانوں اجیہا ਕਰਨ توں منع کردا اے۔ میں چاہنا تسیں Hira اپنے وعدے دے مطابق سانوں دے دیو۔ اس توں بعد دے وچ ایہہ فیر چالاکی کھیڈدے نیں تے ایہہ اک نقلی Hira لیا کے ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਪੇਸ਼ کردے نیں۔ تے جدوں ਮਹਾਰਾਜਾ ਰਣਜੀਤ ਸਿੰਘ اپنے ਜੌਹਰੀ ਸੱਦਦੇ نیں تے ਛਾਣਬੀਣ کردے نیں، ایہہ Hira ਨਕਲੀ ہوندا اے۔ فیر ایہناں نوں پتہ لگ جاندا اے کہ Hira تاں سانوں دینا پؤگا۔ فیر ایہہ ਮਹਾਰਾਜਾ ਰਣਜੀਤ ਸਿੰਘ ਦੇ اگے کجھ شرطاں رکھدے نیں، کہندے نیں، تسیں اس ہیرے ਦੇ بدلے ਸਾਨੂੰ کجھ پیسے دیو گے، Hira لین توں بعد دے وچ ਸਾਨੂੰ قید نہیں کرو گے تے ਸਾਨੂੰ مارو گے نہیں۔ ਮਹਾਰਾਜਾ ਰਣਜੀਤ ਸਿੰਘ ایہناں نوں لکھتی روپ دے وچ ایہہ ساریاں ایہناں دے شرطاں منظور کر لیندے نیں۔ ਮਹਾਰਾਜਾ ਰਣਜੀਤ ਸਿੰਘ ਨੇ بہت وڈی قیمت ادا کر کے ایہہ ہیرے نوں حاصل کیتا۔ ایس ٹائم اس ہیرے دا مالک شیرِ پنجاب ਮਹਾਰਾਜਾ ਰਣਜੀਤ ਸਿੰਘ ਸੀ۔ اک بہت دنیا دا قیمتی Hira ایس ٹائم سکھاں کول سی۔ اس ہیرے نوں زیادہ پرسدھی وی ਮਹਾਰਾਜਾ ਰਣਜੀਤ ਸਿੰਘ کول آ کے ہی ملی، کیونکہ مغلاں دے کول ہور وی لال پیلے ہیرے ہوندے سی، ਇਸ کر ਕੇ ਸਿੱਖ ਧਰਮ ਦੇ ਵਿੱਚ ਆ ਕੇ ਇਸ ਹੀਰੇ ਨੂੰ ਜ਼ਿਆਦਾ ਪ੍ਰਸਿੱਧੀ ਮਿਲਦੀ ਏ। ਮਹਾਰਾਜਾ ਰਣਜੀਤ ਸਿੰਘ ਇਸ ਹੀਰੇ ਨੂੰ ਆਪਣੀ ਪੱਗ ਦੇ ਵਿੱਚ ਸਜਾ ਕੇ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਇੱਕ ਬਹੁਤ ਵੱਡਾ ਤਾਮਝਾਮ ਕੱਢਦੇ ਆ ਤੇ ਲੋਕਾਂ ਨੂੰ ਦਿਖਾਉਂਦੇ ਆ, ਇਹ Kohenoor Hira ਇਸ ਟਾਈਮ ਸਾਡੇ ਕੋਲ ਹੈ। ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਖੱਬੀ ਅੱਖ ਤੋਂ ਦਿਖਦਾ ਨਹੀਂ ਸੀ ਤੇ ਉਹ ਸੱਜੀ ਬਾਂਹ ਦੇ ਡੋਲੇ ਨਾਲ ਬੰਨ੍ਹਦੇ ਸੀ ਤਾਂ ਜੋ ਉਹ ਸੱਜੀ ਅੱਖ ਨਾਲ ਇਸ ਹੀਰੇ ਨੂੰ ਹਮੇਸ਼ਾ ਵੇਖਦੇ ਰਹਿਣ। ਮਹਾਰਾਜਾ ਰਣਜੀਤ ਸਿੰਘ ਜਾਣਦੇ ਸੀ ਕਿ ਇਸ ਹੀਰੇ ਨੂੰ ਪਾਉਣ ਵਾਸਤੇ ਹਜ਼ਾਰਾਂ ਕਤਲ ਹੋਏ ਨੇ, ਬਹੁਤ ਲੰਮਾ ਇਤਿਹਾਸ ਇਸ ਹੀਰੇ ਦਾ। ਇਸ ਲਈ ਮਹਾਰਾਜਾ ਰਣਜੀਤ ਸਿੰਘ ਇਸ ਹੀਰੇ ਦੀ ਬਹੁਤ ਕਦਰ ਕਰਦੇ ਸੀ। ਉਹ ਹਮੇਸ਼ਾ ਇਸ ਹੀਰੇ ਨੂੰ ਦੇਖ ਰੇਖ ਦੇ ਵਿੱਚ ਹੀ ਰੱਖਦੇ ਸੀ। ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਖਾਸ ਪ੍ਰੋਗਰਾਮ ਤੇ ਹੀ ਇਸ ਹੀਰੇ ਨੂੰ ਪਹਿਨਦੇ ਸੀ, ਜਾਂ ਤਾਂ ਜਦੋਂ ਕਿਸੇ ਨੂੰ ਮਿਲਣਾ ਹੁੰਦਾ ਸੀ ਜਾਂ ਕਿਸੇ ਜੰਗ ਦੇ ਵਿੱਚ ਹੀ ਪਹਿਨਦੇ ਸੀ, ਨਹੀਂ ਤਾਂ ਇਸ ਨੂੰ ਵੱਖਰੇ ਕਿਲ੍ਹੇ ਦੇ ਵਿੱਚ ਹੀ ਰੱਖਿਆ ਜਾਂਦਾ ਸੀ। ਤੇ ਜਦੋਂ ਇਸ ਹੀਰੇ ਨੂੰ ਇੱਕ ਕਿਲ੍ਹੇ ਤੋਂ ਦੂਜੇ ਕਿਲ੍ਹੇ ਵਿੱਚ ਲਿਜਾਇਆ ਜਾਂਦਾ ਸੀ, ਇੱਕੋ ਤਰ੍ਹਾਂ ਦੇ 40 ਊਠ ਤਿਆਰ ਕਰ ਕੇ ਉਹਦੇ ਨਾਲ ਸੈਨਾ ਭੇਜੀ ਜਾਂਦੀ ਸੀ ਤੇ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਸੀ ਕਿ ਇਸ ਊਠ ਦੇ ਵਿੱਚ ਇਹ Hira ਜਾ ਰਿਹਾ। ਇਹਨਾਂ ਤਰ੍ਹਾਂ ਦੇ ਢੰਗ ਤਰੀਕਿਆਂ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਇਸ ਹੀਰੇ ਦੀ ਦੇਖ ਰੇਖ ਕੀਤੀ ਹੋਈ ਸੀ। ਸਮਾਂ ਚੱਲਦਾ ਗਿਆ, ਉਸ ਤੋਂ ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਦਾ ਅਟੈਕ ਹੁੰਦਾ ਹੈ। ਕਿਹਾ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਤਿੰਨ ਅਧਰੰਗ ਦੇ ਅਟੈਕ ਹੁੰਦੇ ਆ। ਪਹਿਲੇ ਅਟੈਕ ਨੂੰ ਮਹਾਰਾਜਾ ਰਣਜੀਤ ਸਿੰਘ ਸੀਰੀਅਸ ਨਹੀਂ ਲੈਂਦੇ। ਉਸ ਤੋਂ ਬਾਅਦ 'ਚ ਦੂਜੇ ਅਟੈਕ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਪਾਸਾ ਖੜ੍ਹ ਜਾਂਦਾ ਤੇ ਤੀਜੇ ਅਟੈਕ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਹੁਣ Khalsa ਰਾਜ ਬਿਖਰਨਾ ਸ਼ੁਰੂ ਹੋ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ 'ਚ ਖੜਕ ਸਿੰਘ ਨੂੰ ਮਹਾਰਾਜਾ ਬਣਾਇਆ ਜਾਂਦਾ ਹੈ ਤੇ Kohenoor ਵੀ ਖੜਕ ਸਿੰਘ ਕੋਲ ਆ ਜਾਂਦਾ ਹੈ। ਉਸ ਤੋਂ ਬਾਅਦ 'ਚ ਅੰਗਰੇਜ਼ਾਂ ਨੂੰ ਵੀ ਮੌਕਾ ਮਿਲ ਜਾਂਦਾ ਹੈ ਕਿ ਪੰਜਾਬ ਤੇ ਰਾਜ ਕਰਨਾ, ਤੇ Kohenoor ਉੱਪਰ ਵੀ ਉਹਨਾਂ ਦੀ ਅੱਖ ਸੀ। ਖੜਕ ਸਿੰਘ ਨੂੰ ਵੀ ਸਾਜ਼ਿਸ਼ ਦੇ ਤਹਿਤ ਮਾਰਿਆ ਜਾਂਦਾ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਕੰਵਰ ਨੌ ਨਿਹਾਲ ਸਿੰਘ ਨੂੰ ਮਹਾਰਾਜਾ ਬਣਾਇਆ ਜਾਂਦਾ ਹੈ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਰਾਜ ਬਿਖਰ ਜਾਂਦਾ ਹੈ। ਸਾਰੇ ਜਿੰਨੇ ਪਰਿਵਾਰ ਦੇ ਲੋਕ ਮਾਰ ਦਿੱਤੇ ਜਾਂਦੇ ਨੇ। ਇੱਕ ਤਰ੍ਹਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਸ Kohenoor ਹੀਰੇ ਦਾ ਪ੍ਰਭਾਵ ਹੀ ਸੀ ਜਿਹੜਾ ਸਿੱਖ ਰਾਜ ਨੂੰ ਖਤਮ ਕਰ ਗਿਆ। ਦੂਜਾ ਗਦਾਰੀਆਂ ਦਾ ਸਿਲਸਿਲਾ ਚੱਲਿਆ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ 'ਚ ਮਹਾਰਾਜਾ ਪਰਿਵਾਰ ਦੇ ਵਿੱਚੋਂ ਬਚਦੇ ਨੇ, ਕੁਝ ਕੁ ਜੀਅ ਬਚਦੇ ਨੇ। ਰਾਣੀ ਜਿੰਦਾ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ, ਰਾਣੀ ਜਿੰਦਾ, ਤੇ ਉਹਦਾ 5 ਸਾਲ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ। 10 ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਪੰਜਾਬ ਦਾ ਰਾਜਾ ਬਣਾਇਆ ਜਾਂਦਾ ਹੈ।
ਅੰਗਰੇਜ਼ ਚਲਾਕੀ ਨਾਲ ਮਹਾਰਾਜਾ ਦਲੀਪ ਸਿੰਘ ਤੋਂ ਮਹਾਰਾਣੀ ਜਿੰਦਾਂ ਅਲੱਗ ਕਰ ਦਿੰਦੇ ਤੇ ਧੋਖੇ ਨਾਲ ਉਹਦੇ ਤੋਂ ਪੰਜਾਬ ਦਾ ਰਾਜ ਲਿਖਵਾ ਲੈਂਦੇ ਨੇ ਤੇ ਨਾਲ ਦੀ ਨਾਲ ਉਹ Kohenoor Hira ਵੀ ਲਿਖਤੀ ਰੂਪ ਦੇ ਵਿੱਚ ਲਿਖਵਾ ਲੈਂਦੇ ਨੇ ਤੇ ਹੁਣ ਉਸ ਹੀਰੇ ਦੇ ਮਾਲਕ ਤੇ ਪੰਜਾਬ ਦੇ ਮਾਲਕ ਅੰਗਰੇਜ਼ ਬਣ ਜਾਂਦੇ ਨੇ। ਤੇ ਹੁਣ ਨਾ ਹੀ ਸਿੱਖਾਂ ਦਾ ਪੰਜਾਬ ਰਿਹਾ ਤੇ ਨਾ ਹੀ Kohenoor Hira. ਉਸ ਟਾਈਮ ਕਿਹਾ ਜਾਂਦਾ ਹੈ ਕਿ ਲਾਰਡ ਡਲਹੌਜੀ ਖੁਦ ਲਾਹੌਰ ਆਉਂਦਾ ਹੈ ਤੇ ਉਹ Kohenoor Hira ਇੰਗਲੈਂਡ ਵਾਸਤੇ ਭੇਜਦਾ ਹੈ। ਇੱਕ ਜਹਾਜ਼ ਤਿਆਰ ਕੀਤਾ ਜਾਂਦਾ, ਸਮੁੰਦਰੀ ਜਹਾਜ਼ ਦੇ ਰਾਹੀਂ ਉਸ ਹੀਰੇ ਨੂੰ ਭੇਜਿਆ ਜਾਂਦਾ ਹੈ। ਤੇ ਜਦੋਂ ਇਹ ਜਹਾਜ਼ ਸਮੁੰਦਰੀ ਰਸਤੇ ਰਾਹੀਂ ਜਾ ਰਿਹਾ ਸੀ ਤੇ ਇਹਦੇ ਵਿੱਚ ਇੱਕ ਬਿਮਾਰੀ ਫੈਲ ਜਾਂਦੀ ਹੈ, ਸਾਰੇ ਲੋਕ ਬਿਮਾਰ ਹੋ ਜਾਂਦੇ ਆ। ਕਿਸੇ ਤਰ੍ਹਾਂ ਡਿੱਗਦਾ ਢਾਉਂਦਾ ਇਹ ਜਹਾਜ਼ ਪਹੁੰਚ ਜਾਂਦਾ ਹੈ ਇੰਗਲੈਂਡ। ਇਸ ਹੀਰੇ ਦਾ ਪ੍ਰਭਾਵ ਉਸ ਜਹਾਜ਼ ਤੇ ਵੀ ਪਿਆ। Kohenoor ਪੰਜਾਬ ਦੀ ਧਰਤੀ ਤੋਂ ਇੰਗਲੈਂਡ ਪਹੁੰਚ ਚੁੱਕਾ ਸੀ। ਉਸ ਤੋਂ ਬਾਅਦ 'ਚ ਮਹਾਰਾਜਾ ਦਲੀਪ ਸਿੰਘ ਨੂੰ ਵੀ ਇੰਗਲੈਂਡ ਪਹੁੰਚਾਇਆ ਜਾਂਦਾ ਹੈ। ਉੱਥੋਂ ਸਿੱਖ ਤੋਂ ਉਹਨੂੰ ਕ੍ਰਿਸਚਨ ਬਣਾਇਆ ਜਾਂਦਾ ਹੈ। ਇੰਗਲੈਂਡ ਦੀ ਧਰਤੀ ਤੇ ਤਕਰੀਬਨ 2 ਸਾਲ ਬਾਅਦ ਇਹ Hira ਦਿਖਾਉਣ ਦਾ ਫੈਸਲਾ ਕੀਤਾ ਜਾਂਦਾ ਹੈ। ਤਕਰੀਬਨ 2 ਸਾਲ ਬਾਅਦ ਇਹ Kohenoor Hira ਇੰਗਲੈਂਡ ਦੇ ਲੋਕਾਂ ਨੂੰ ਵਿਖਾਉਣ ਵਾਸਤੇ ਇੱਕ ਪ੍ਰਦਰਸ਼ਨੀ ਵਿੱਚ ਰੱਖਿਆ ਜਾਂਦਾ ਹੈ ਤੇ ਬਹੁਤ ਜ਼ਿਆਦਾ ਅਨਾਊਂਸਮੈਂਟਾਂ ਕੀਤੀਆਂ ਜਾਂਦੀਆਂ ਕਿ ਅਸੀਂ ਭਾਰਤ ਤੋਂ ਬੇਸ਼ਕੀਮਤੀ Kohenoor Hira ਲੈ ਕੇ ਆਏ ਹਾਂ। ਜਦੋਂ ਇਹ Hira ਵਿਖਾਉਣ ਵਾਸਤੇ ਰੱਖਿਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਇੰਗਲੈਂਡ ਦੇ ਜਿਸ ਜਗ੍ਹਾ ਤੇ Hira ਦਿਖਾਉਣਾ ਸੀ, ਲੰਮੀਆਂ ਲੰਮੀਆਂ ਲਾਈਨਾਂ ਲੱਗ ਗਈਆਂ, ਲੰਮੇ ਲੰਮੇ ਜਾਮ ਲੱਗ ਗਏ। ਜਦੋਂ ਇਹ Hira ਵੇਖਣ ਵਾਸਤੇ ਲੋਕ ਆਏ ਤੇ ਉਹ ਹੀਰੇ ਨੂੰ ਵੇਖ ਕੇ ਹੱਕੇ ਬੱਕੇ ਰਹਿ ਗਏ। ਉਹਨਾਂ ਕਿਹਾ, "ਐਸ ਹੀਰੇ ਵਾਸਤੇ ਤੁਸੀਂ ਖਰੂਦ ਪਾਇਆ ਸੀ, ਇੰਨੇ ਇੰਨੇ ਵੱਡੇ ਪ੍ਰੋਗਰਾਮ ਕੀਤੇ ਹੋਏ ਸੀ, ਇਹ ਤਾਂ ਡੱਲ ਤੇ ਘਸਮੈਲਾ ਜਿਹਾ Hira ਹੈ।" ਇਹਦਾ Hira ਬਿਲਕੁਲ ਆਪਣੀ ਚਮਕ ਖੋ ਚੁੱਕਾ ਸੀ। ਇਹ ਵੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਇੱਕ ਛੋਟੇ ਬੱਚੇ ਤੋਂ ਧੋਖੇ ਨਾਲ ਹੀਰੇ ਨੂੰ ਖੋਹਿਆ ਗਿਆ। ਹੋ ਸਕਦਾ ਤਾਂ ਹੀ ਹੀਰੇ ਦਾ ਰੰਗ ਗਿਆ ਹੋਵੇ, ਕੋਈ ਹੋਰ ਵੀ ਕਾਰਨ ਹੋ ਸਕਦੇ ਆ। ਤੇ ਸ਼ਾਹੀ ਪਰਿਵਾਰ ਨੇ ਇਸ ਨੂੰ ਬਹੁਤ ਵੱਡੀ ਆਪਣੀ ਬੇਇੱਜ਼ਤੀ ਸਮਝਿਆ। ਗੱਲ ਵੀ ਠੀਕ ਸੀ, ਕਿਉਂਕਿ ਜਿਹਦੇ ਵਾਸਤੇ ਇੰਨਾ ਜ਼ੋਰ ਲੱਗਿਆ ਹੋਵੇ, ਜਦੋਂ Hira ਵੇਖਣ ਦੇ ਵਿੱਚ ਆਪਣੀ ਸੁੰਦਰਤਾ ਖੋ ਚੁੱਕਾ ਸੀ ਤੇ ਸਾਰਿਆਂ ਨੂੰ ਦੁੱਖ ਹੋਇਆ। ਸ਼ਾਹੀ ਪਰਿਵਾਰ ਨੇ ਇਹ ਆਪਣੀ ਬੇਇੱਜ਼ਤੀ ਸਮਝੀ ਤੇ ਉਹਨਾਂ ਨੇ ਇਸ ਹੀਰੇ ਨੂੰ ਤਰਾਸ਼ਣ ਦਾ ਫੈਸਲਾ ਕੀਤਾ। ਪਹਿਲਾਂ ਔਰੰਗਜ਼ੇਬ ਦੇ ਟਾਈਮ ਦੇ ਵਿੱਚ ਹੀਰੇ ਨੂੰ ਤਰਾਸ਼ਿਆ ਗਿਆ, 793 ਕੈਰਟ ਤੋਂ 186 ਕੈਰਟ ਦਾ ਹੋਇਆ। ਉਸ ਤੋਂ ਬਾਅਦ 'ਚ ਤਰਾਸ਼ ਕੇ ਇਹ ਰਹਿ ਗਿਆ 105 ਕੈਰਟ ਦਾ। ਇੱਕ ਗੱਲ ਤੁਹਾਡੇ ਸਾਰਿਆਂ ਦੇ ਦਿਮਾਗ 'ਚ ਇਹ ਵੀ ਘੁੰਮ ਰਹੀ ਹੋਵੇਗੀ ਕਿ ਜਿੰਨੇ ਜਿੰਨੇ ਇਸ ਹੀਰੇ ਨੂੰ ਵਰਤਿਆ, ਜਿਹਦੇ ਜਿਹਦੇ ਕੋਲ ਗਿਆ, ਉਹ ਬਰਬਾਦ ਹੋ ਗਿਆ ਤੇ ਇੰਗਲੈਂਡ ਅੱਜ ਤੱਕ ਵੀ ਦੁਨੀਆ ਤੇ ਰਾਜ ਕਰ ਰਿਹਾ। ਇਹਦਾ ਕਾਰਨ ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਇਸ ਹੀਰੇ ਦੇ ਨਾਲ ਇੱਕ ਰਾਜ਼ ਵੀ ਜੁੜਿਆ ਹੋਇਆ।
ਜਿਹੜਾ ਇਸ ਨੂੰ ਪਹਿਨੇਗਾ ਉਹ ਬਰਬਾਦ ਹੋਏਗਾ, ਪਰ ਜੇ ਕੋਈ ਰਾਜੇ ਦੇ ਪਰਿਵਾਰ ਵਿੱਚੋਂ ਕੋਈ ਰਾਣੀ ਇਸ ਨੂੰ ਪਹਿਨੇਗੀ ਤੇ ਉਹਦੇ ਤੇ ਇਸ ਹੀਰੇ ਦਾ ਕੋਈ ਬੁਰਾ ਪ੍ਰਭਾਵ ਨਹੀਂ ਹੋਏਗਾ। ਇਸ ਲਈ ਜਦੋਂ ਦਾ ਇਹ Hira ਇੰਗਲੈਂਡ ਦੀ ਧਰਤੀ ਤੇ ਪਹੁੰਚਿਆ, ਉੱਥੋਂ ਦੀਆਂ ਰਾਣੀਆਂ ਨੇ ਇਹ Hira ਅੱਜ ਤੱਕ ਪਹਿਨਿਆ। ਇਹ ਸੀ Kohenoor ਹੀਰੇ ਦੀ ਕਹਾਣੀ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਪਸੰਦ ਆਈ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵੀ ਭੇਜ ਦੇਣਾ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਇਤਿਹਾਸ ਦੱਸਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਮਾਫ਼ ਕਰਨਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।